ਮਹਿਲਾਵਾਂ ਦਾ ਖਾਸ ਤਿਉਹਾਰ ਕਰਵਾਚੌਥ ਆ ਰਿਹਾ ਕੱਲ ਦੇ ਦਿਨ ਔਰ ਅੱਜ ਦੇ ਦਿਨ ਮਹਿਲਾਵਾਂ ਬਾਜ਼ਾਰ ਦੇ ਵਿੱਚ ਉਤਰੀਆਂ ਨੇ, ਖਰੀਦਦਾਰੀ ਕਰ ਰਹੀਆਂ ਨੇ, ਆਪਣੇ ਜੀਵਨ ਸਾਥੀ ਨੂੰ ਖੁਸ਼ ਕਰਨ ਵਾਸਤੇ ਅ, ਸਜ ਸਵਰ ਰਹੀਆਂ ਨੇ। ਔਰ ਖਾਸ ਕਰਕੇ ਜਿਹੜੇ ਮਾਡਲ ਟਾਊਨ ਦੇ ਵਿੱਚ ਇਸ ਵੇਲੇ ਮਹਿੰਦੀ ਦੇ ਸਟਾਲ ਲੱਗੇ ਨੇ, ਉੱਥੇ ਖਾਸਾ ਰਸ਼ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ, ਕਿਉਂਕਿ ਆਪਣੇ ਜੀਵਨ ਸਾਥੀ ਨੂੰ ਖੁਸ਼ ਕਰਨ ਲਈ ਮਹਿਲਾਵਾਂ ਆਪਣੇ ਹੱਥਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਹੈਗੇ ਉਹ ਬਣਵਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਅ, ਤਸਵੀਰਾਂ ਨੇ ਮਾਡਲ ਟਾਊਨ ਦੀਆਂ, ਜਿੱਥੇ ਸਟਾਲ ਲਗਾਏ ਗਏ ਨੇ ਔਰ ਇੱਕ ਸਟਾਲ ਨਹੀਂ ਹੈ, ਕਈ ਤਰ੍ਹਾਂ ਦੇ ਸਟਾਲ ਹੈਗੇ ਨੇ ਇੱਥੇ ਔਰ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ। ਔਰ ਇੱਥੇ ਇਸ ਵੇਲੇ ਮਹਿਲਾਵਾਂ ਅ, ਆਪਣੇ ਹੱਥਾਂ ਦੇ ਉੱਤੇ ਡਿਜ਼ਾਈਨ ਜਿਹੜੇ ਆਪਣੀ ਮਰਜ਼ੀ ਦੇ ਬਣਵਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ Dainik Savera ਟੀਵੀ ਦੇ ਉੱਤੇ, ਜਿੱਥੇ ਕਿ ਲੋਕ ਅ, ਖਾਸ ਕਰਕੇ ਮਹਿਲਾਵਾਂ ਅ, ਘਰਾਂ ਚੋਂ ਨਿਕਲੀਆਂ ਨੇ, ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਹੈਗੇ ਨੇ ਉਹਨਾਂ ਆਪਣੇ ਹੱਥਾਂ ਤੇ ਬਣਵਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅ, ਅ, ਲਵੰਨਿਆ ਹੋਰਾਂ ਵੱਲੋਂ ਇਹ ਸਟਾਲ ਲਗਾਇਆ ਗਿਆ ਹੈ ਔਰ ਲਵੰਨਿਆ ਹੋਰਾਂ ਵੱਲੋਂ ਹਰ ਸਾਲ ਇਸੇ ਤਰ੍ਹਾਂ ਹੀ ਇਸੇ ਜਗ੍ਹਾ ਤੇ ਸਟਾਲ ਲਗਾਇਆ ਜਾਂਦਾ ਹੈ ਔਰ ਖਾਸ ਕਰਕੇ ਅ, ਕਾਫੀ ਅ, ਚਾਹਣ ਵਾਲੇ ਹੈਗੇ ਨੇ ਔਰ ਮਹੀਨਾ ਮਹੀਨਾ ਪਹਿਲਾਂ ਹੀ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਨੇ ਕਿ ਇਸ ਵਾਰ ਸਟਾਲ ਲਗਾਉਣਾ ਹੈ ਜਾਂ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ। ਲਵੰਨਿਆ ਹੋਰਾਂ ਨਾਲ ਹੀ ਗੱਲ ਕਰ ਲੈਂਦੇ ਹਾਂ। ਕਿਵੇਂ ਦੇਖਦੇ ਹੋ, ਕਿਉਂਕਿ ਹਰ ਸਾਲ ਸਟਾਲ ਤੁਹਾਡਾ ਲੱਗਦਾ ਹੈ ਔਰ ਸਭ ਤੋਂ ਜ਼ਿਆਦਾ ਤੁਹਾਡੇ ਇੱਥੇ ਰਸ਼ ਰਹਿੰਦਾ ਹੈ, ਕਿ ਕਿੰਨੀ ਚਾਹ ਚਾਹਣ ਵਾਲੇ ਤੁਹਾਨੂੰ ਬਹੁਤ ਹੈਗੇ?
हाँ जी, ये पहले भी तो पूछा था। हाँ जी, आ, सही कह रहे हो, बस प्यार है, क्वालिटी देते हैं, अच्छे प्राइस पे देते हैं, तो प्यार भी मिलता है। <laughs> वैसे भी बहुत अच्छे से डीलिंग है शायद कह लो, मुझे नहीं पता, बट टच वुड बहुत प्यार देते हैं लोग।
ਕਿੰਨੇ ਸਾਲ ਹੋ ਗਏ ਨੇ ਇੱਥੇ? ਅ,
मुझे ये मेरा फोर्थ ईयर है, फोर्थ ईयर, यस।
ਤਿੰਨ ਸਾਲ ਦਾ ਦੈਨਿਕ ਸਵੇਰਾ ਤੁਹਾਨੂੰ ਕਵਰ ਕਰ ਰਹੇ
ਜੀ, ਆਫ ਕੋਰਸ, ਤੁਸੀਂ ਹਰ ਵਾਰ ਹੀ ਆਉਂਦੇ ਆ, ਇਸ ਵਾਰ ਵੀ ਆਏ ਹਾਂ।
ਕਿਵੇਂ ਲੱਗਦਾ ਕਿ ਅ, ਕਿੰਨੀ ਕੁ ਜੇਬ ਭਰਨ ਵਾਲੀ ਹੈ?
सर, ये किस्मत में है, मैंने कुछ नहीं सोचा हुआ, क्योंकि अगर हम सोच लेते हैं ना, अगर उससे थोड़ा सा ऊपर नीचे हो जाए ना, फिर दुख लगता है।
ਨਹੀਂ, ਉੱਪਰ ਹੀ ਹੋਏ ਉੱਪਰ ਹੀ ਹੋਏਗਾ।
ऊपर हो तो बहुत अच्छी बात है, ठीक है, देखते हैं, क्योंकि ये भी लड़कियां बहुत दूर से आती हैं, इनका भी सोचते हैं कि चलो इनका भी कुछ अच्छा ही होना चाहिए ना।
ਕੁਝ ਖਾਸ ਰੱਖਿਆ ਕੱਲ੍ਹ ਦੇ ਦਿਨ?
कल का तो हमारा खत्म है ना वाइंड अप, आज रात को सारा कुछ करके कवर, सुबह सर की।
ਤੁਸੀਂ ਵੀ ਵਰਤ ਤੁਸੀਂ ਵੀ ਵਰਤ ਰੱਖੋਗੇ ਕਿ ਨਹੀਂ?
हाँ जी, हाँ जी, मैं रख लूंगी।
ਜਾਂ ਕੁਝ ਖਾਸ ਕੁਝ ਖਾਸ?
<laughs> कुछ खास नहीं है, बस व्रत रख लूंगी। जी जी।
ਚਲੋ ਖੈਰ, ਹੋਰ ਲੋਕਾਂ ਨਾਲ ਵੀ ਇੱਥੇ ਗੱਲਬਾਤ ਕਰ ਰਹੇ ਹਾਂ, ਕਿਵੇਂ ਉਹ ਦੇਖਦੇ ਨੇ ਕੱਲ ਦੇ ਇਸ ਵਰਤ ਨੂੰ ਖਾਸ ਬਣਾਉਣ ਵਾਸਤੇ ਕੀ ਕੁਝ ਰੱਖਿਆ, ਕੋਈ ਸਰਪ੍ਰਾਈਜ਼ ਆਪਣੇ ਹਸਬੰਡ ਵਾਸਤੇ ਕੁਝ?
बिल्कुल सरप्राइज़ रखा है, क्यों नहीं सरप्राइज़ रखा होगा। हाँ, वो घर जाके जब वो आएँगे तब सरप्राइज़ हम देंगे और ऑब्वियसली हस्बैंड भी सरप्राइज़ हमें अ, देते हैं और ये ईयर का सबसे वास्ट और सबसे अच्छा फेस्टिवल होता है और मुझे बहुत अच्छा लगता है लिटरली।
ਕਿੰਨੇ ਪੈਸੇ ਕਢਵਾਏ?
<laughs> जितने भी दे दो उतना ही कम है। बट हाँ।
ਨਹੀਂ, ਖਾਸ ਕਰਕੇ ਕੱਲ ਦੇ ਦਿਨ ਨੂੰ ਲੈ ਕੇ ਕਾਫੀ ਜੇਬ ਤੋਂ ਪੈਸੇ।
नहीं, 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 वो हमेशा मेरी विश पूरी करते हैं।
ਅੱਛਾ, ਚਲੋ I hope ਬਾਕੀ ਜਿਹੜੀਆਂ ਵਿਸ਼ ਰਹਿੰਦੀਆਂ ਹੈਗੀਆਂ ਉਹ ਵੀ ਪੂਰੀਆਂ ਹੋਣ।
हाँ जी।
ਤੁਸੀਂ ਕਿਵੇਂ ਦੇਖਦੇ ਹੋ ਜੀ, ਅਹ ਕਿਉਂਕਿ ਕਾਫੀ ਚਾਹਣ ਵਾਲੇ ਨੇ ਹੈਗੇ ਤੁਹਾਨੂੰ ਵੀ, ਲਵੰਨਿਆਂ ਨੂੰ ਵੀ, ਕਿਉਂਕਿ ਲੰਬੇ ਸਮੇਂ ਤੋਂ ਇੰਤਜ਼ਾਰ ਰਹਿੰਦਾ ਮਹਿਲਾਵਾਂ ਨੂੰ, ਖਾਸ ਕਰਕੇ ਤੁਹਾਨੂੰ ਵੀ ਇੰਤਜ਼ਾਰ ਰਹਿੰਦਾ ਵੀ ਕਦੋਂ ਕ- ਅਸੀਂ ਕਾਰਨਰ ਤੇ ਜਾਈਏ ਤੇ
ਜੀ। ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਇੰਨਾ ਸਾਰੇ ਸਾਨੂੰ ਪਿਆਰ ਦੇ ਰਹੇ ਹੈ ਕਿ ਸਾਨੂੰ ਛੇ ਛੇ ਮਹੀਨੇ ਪਹਿਲੇ ਹੀ ਕਾਲਸ ਆਉਣਾ ਪਿਆ, ਆਪ ਲਗਾ ਰਹੇ ਹੋ ਨਾ ਸਟਾਲ, ਲਗਾ ਰਹੇ ਹੋ ਨਾ। ਤੇ ਵੀ ਆਰ ਬਲੈਸਡ ਕਿ ਅਸੀਂ ਸਾਰਿਆਂ ਲਈ ਇੰਨਾ ਕਰ ਪਾਉਂਦੇ ਹਾਂ ਔਰ ਸਾਡਾ ਬੈਸਟ ਜਾਂਦਾ ਹੈ, ਹਮੇਸ਼ਾ ਬੈਸਟ ਜਾਂਦਾ, ਸਾਰੇ ਸਾਨੂੰ ਬਹੁਤ ਪਿਆਰ ਦਿੰਦੇ ਆ ਔਰ ਆਈ ਵਿਸ਼ ਹਮੇਸ਼ਾ ਮਿਲਦਾ ਰਹੇ ਪਿਆਰ।
ਕੁਝ ਖਾਸ ਤੁਸੀਂ ਕੁਝ ਖਾਸ ਰੱਖਿਆ?
ਖਾਸ ਇੱਦਾਂ ਦਾ ਕੁਝ ਨਹੀਂ, ਅਸੀਂ ਬਸ ਮਹਿੰਦੀ ਉਹਨਾਂ ਨੂੰ ਖਾਸ ਦੇ ਦਈਏ, ਸਭ ਖਾਸ ਕੁਝ ਨਹੀਂ ਹੈਗਾ ਵਾਲੇ।
ਨਹੀਂ, ਆਪਣੇ ਘਰ ਕੁਝ ਖਾਸ ਨਹੀਂ?
ਨਹੀਂ, ਕੁਝ ਨਹੀਂ, ਮੈਂ ਨਹੀਂ ਕੀਤਾ, ਨਹੀਂ। ਨਹੀਂ, ਖਾਸ ਨਹੀਂ, ਹੁਣ ਪੁਰਾਣੇ ਹੋ ਗਿਆ ਸਭ।
ਪੁਰਾਣੇ ਹੋ ਗਏ, ਫਿਰ ਵੀ ਸਰਪ੍ਰਾਈਜ਼ ਦੇ ਦਿਓ ਤੁਸੀਂ।
ਸਰਪ੍ਰਾਈਜ਼ ਲਵਾਂਗੇ।
ਅੱਛਾ, ਲੈਣਾ ਹੈ।
ਮੈਂ ਦੇਣਾ ਨਹੀਂ, ਮੈਂ ਲੈਣਾ ਹੈ।
ਬਿਲਕੁਲ, ਤੇ ਇਸ ਵੇਲੇ ਮਾਹੌਲ ਜਿਹੜਾ ਆ ਅ, ਜਲੰਧਰ ਸ਼ਹਿਰ ਦਾ ਜੇ ਗੱਲ ਕਰੀਏ ਔਰ ਜਲੰਧਰ ਸ਼ਹਿਰ ਦੇ ਦਿਲ ਦੀ ਗੱਲ ਕਰੀਏ ਮਾਡਲ ਟਾਊਨ ਦੀ, ਇਸ ਵੇਲੇ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਔਰ ਮਹਿਲਾਵਾਂ ਬਾਹਰ ਨਿਕਲੀਆਂ ਨੇ ਘਰਾਂ ਦੇ ਵਿੱਚੋਂ ਅ, ਪੈਸੇ ਲੈ ਕੇ ਔਰ ਤਰ੍ਹਾਂ ਤਰ੍ਹਾਂ ਦੀ ਖਰੀਦਦਾਰੀ ਹੈਗੀ ਜਿਹੜੀ ਉਹ ਕੱਲ ਦੇ ਅ, ਕਰਵਾਚੌਥ ਦੇ ਵਰਤ ਨੂੰ ਲੈ ਕੇ ਕੀਤੀ ਜਾ ਰਹੀ ਹੈ। ਔਰ ਨਾਲ ਦੀ ਨਾਲ ਅ, ਤਰ੍ਹਾਂ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ, ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਹੈਗੇ ਨੇ ਉਹ ਆਪਣੇ ਹੱਥਾਂ ਤੇ ਬਣਵਾਏ ਜਾ ਰਹੇ ਨੇ, ਮਹਿੰਦੀ ਲਗਵਾਈ ਜਾ ਰਹੀ ਹੈ। ਔਰ ਕੱਲ ਦਾ ਦਿਨ ਕਿਹੋ ਜਿਹਾ ਰਹਿਣ ਵਾਲਾ ਇਹ ਕੱਲ ਦੱਸਾਂਗੇ, ਪਰ ਫਿਲਹਾਲ ਇਸ ਵੇਲੇ ਤਸਵੀਰਾਂ ਜਿਹੜੀਆਂ ਬਹੁਤ ਖਾਸ ਰਹਿਣ ਵਾਲੀਆਂ ਨੇ, ਕਿਉਂਕਿ ਮਹਿਲਾਵਾਂ ਆਪਣੇ ਘਰਾਂ ਦੇ ਵਿੱਚੋਂ ਨਿਕਲੀਆਂ ਨੇ, ਖਰੀਦੋ ਫਰੋਖਤ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਔਰ ਖਾਸ ਕਰਕੇ ਮਾਡਲ ਟਾਊਨ ਦੇ ਵਿੱਚ ਤਸਵੀਰਾਂ ਬਹੁਤ ਸੁੰਦਰ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
ਮਹਿਲਾਵਾਂ ਦਾ ਖਾਸ ਤਿਉਹਾਰ ਕਰਵਾਚੌਥ ਆ ਰਿਹਾ ਕੱਲ ਦੇ ਦਿਨ ਔਰ ਅੱਜ ਦੇ ਦਿਨ ਮਹਿਲਾਵਾਂ ਬਾਜ਼ਾਰ ਦੇ ਵਿੱਚ ਉਤਰੀਆਂ ਨੇ, ਖਰੀਦਦਾਰੀ ਕਰ ਰਹੀਆਂ ਨੇ, ਆਪਣੇ ਜੀਵਨ ਸਾਥੀ ਨੂੰ ਖੁਸ਼ ਕਰਨ ਵਾਸਤੇ ਅ, ਸਜ ਸਵਰ ਰਹੀਆਂ ਨੇ। ਔਰ ਖਾਸ ਕਰਕੇ ਜਿਹੜੇ ਮਾਡਲ ਟਾਊਨ ਦੇ ਵਿੱਚ ਇਸ ਵੇਲੇ ਮਹਿੰਦੀ ਦੇ ਸਟਾਲ ਲੱਗੇ ਨੇ, ਉੱਥੇ ਖਾਸਾ ਰਸ਼ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ, ਕਿਉਂਕਿ ਆਪਣੇ ਜੀਵਨ ਸਾਥੀ ਨੂੰ ਖੁਸ਼ ਕਰਨ ਲਈ ਮਹਿਲਾਵਾਂ ਆਪਣੇ ਹੱਥਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਹੈਗੇ ਉਹ ਬਣਵਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਅ, ਤਸਵੀਰਾਂ ਨੇ ਮਾਡਲ ਟਾਊਨ ਦੀਆਂ, ਜਿੱਥੇ ਅ, ਸਟਾਲ ਲਗਾਏ ਗਏ ਨੇ ਔਰ ਇੱਕ ਸਟਾਲ ਨਹੀਂ ਹੈ, ਕਈ ਤਰ੍ਹਾਂ ਦੇ ਸਟਾਲ ਹੈਗੇ ਨੇ ਇੱਥੇ ਔਰ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ। ਔਰ ਇੱਥੇ ਇਸ ਵੇਲੇ ਮਹਿਲਾਵਾਂ ਅ, ਆਪਣੇ ਹੱਥਾਂ ਦੇ ਉੱਤੇ ਡਿਜ਼ਾਈਨ ਜਿਹੜੇ ਆਪਣੀ ਮਰਜ਼ੀ ਦੇ ਬਣਵਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ Dainik Savera ਟੀਵੀ ਦੇ ਉੱਤੇ, ਜਿੱਥੇ ਕਿ ਲੋਕ ਅ, ਖਾਸ ਕਰਕੇ ਮਹਿਲਾਵਾਂ ਅ, ਘਰਾਂ ਚੋਂ ਨਿਕਲੀਆਂ ਨੇ, ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਹੈਗੇ ਨੇ ਉਹਨਾਂ ਆਪਣੇ ਹੱਥਾਂ ਤੇ ਬਣਵਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅ, ਅ, ਲਵੰਨਿਆ ਹੋਰਾਂ ਵੱਲੋਂ ਇਹ ਸਟਾਲ ਲਗਾਇਆ ਗਿਆ ਹੈ ਔਰ ਲਵੰਨਿਆ ਹੋਰਾਂ ਵੱਲੋਂ ਹਰ ਸਾਲ ਇਸੇ ਤਰ੍ਹਾਂ ਹੀ ਇਸੇ ਜਗ੍ਹਾ ਤੇ ਸਟਾਲ ਲਗਾਇਆ ਜਾਂਦਾ ਹੈ ਔਰ ਖਾਸ ਕਰਕੇ ਅ, ਕਾਫੀ ਅ, ਚਾਹਣ ਵਾਲੇ ਹੈਗੇ ਨੇ ਔਰ ਮਹੀਨਾ ਮਹੀਨਾ ਪਹਿਲਾਂ ਹੀ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਨੇ ਕਿ ਇਸ ਵਾਰ ਸਟਾਲ ਲਗਾਉਣਾ ਹੈ ਜਾਂ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ। ਲਵੰਨਿਆ ਹੋਰਾਂ ਨਾਲ ਹੀ ਗੱਲ ਕਰ ਲੈਂਦੇ ਹਾਂ। ਕਿਵੇਂ ਦੇਖਦੇ ਹੋ, ਕਿਉਂਕਿ ਹਰ ਸਾਲ ਸਟਾਲ ਤੁਹਾਡਾ ਲੱਗਦਾ ਹੈ ਔਰ ਸਭ ਤੋਂ ਜ਼ਿਆਦਾ ਤੁਹਾਡੇ ਇੱਥੇ ਰਸ਼ ਰਹਿੰਦਾ ਹੈ, ਕਿ ਕਿੰਨੀ ਚਾਹ ਚਾਹਣ ਵਾਲੇ ਤੁਹਾਨੂੰ ਬਹੁਤ ਹੈਗੇ?
हाँ जी, ये पहले भी तो पूछा था। हाँ जी, आ, सही कह रहे हो, बस प्यार है, क्वालिटी देते हैं, अच्छे प्राइस पे देते हैं, तो प्यार भी मिलता है। <laughs> वैसे भी बहुत अच्छे से डीलिंग है शायद कह लो, मुझे नहीं पता, बट टच वुड बहुत प्यार देते हैं लोग।
ਕਿੰਨੇ ਸਾਲ ਹੋ ਗਏ ਨੇ ਇੱਥੇ ਅ,
मुझे ये मेरा फोर्थ ईयर है, फोर्थ ईयर, यस।
ਤਿੰਨ ਸਾਲ ਦਾ ਦੈਨਿਕ ਸਵੇਰਾ ਹੀ ਤੁਹਾਨੂੰ ਕਵਰ ਕਰ ਰਿਹਾ।
ਜੀ, ਆਫ ਕੋਰਸ, ਤੁਸੀਂ ਹਰ ਵਾਰ ਹੀ ਆਉਂਦੇ ਆ, ਇਸ ਵਾਰ ਵੀ ਆਏ ਹਾਂ।
ਕਿਵੇਂ ਲੱਗਦਾ ਕਿ ਅ, ਕਿੰਨੀ ਕੁ ਜੇਬ ਭਰਨ ਵਾਲੀ ਹੈ?
सर, ये किस्मत में है, मैंने कुछ नहीं सोचा हुआ, क्योंकि अगर हम सोच लेते हैं ना, अगर उससे थोड़ा सा ऊपर नीचे हो जाए ना, फिर दुख लगता है।
ਨਹੀਂ, ਉੱਪਰ ਹੀ ਹੋਏ, ਉੱਪਰ ਹੀ ਹੋਏਗਾ।
ऊपर हो तो बहुत अच्छी बात है, ठीक है, देखते हैं, क्योंकि ये भी लड़कियां बहुत दूर से आती हैं, इनका भी सोचते हैं कि चलो इनका भी कुछ अच्छा ही होना चाहिए ना।
ਕੁਝ ਖਾਸ ਰੱਖਿਆ ਕੱਲ੍ਹ ਦੇ ਦਿਨ?
कल का तो हमारा खत्म है ना वाइंड अप, आज रात को सारा कुछ करके कवर, सुबह सर की।
ਤੁਸੀਂ ਵੀ ਵਰਤ ਤੁਸੀਂ ਵੀ ਵਰਤ ਰੱਖੋਗੇ ਕਿ ਨਹੀਂ?
हाँ जी, हाँ जी, मैं रख लूंगी।
ਮੈਂ ਕੁਝ ਖਾਸ ਕੁਝ ਖਾਸ ਰੱਖਿਆ?
कुछ खास नहीं है, बस व्रत रख लूंगी।
ਵਰਤ ਰੱਖੋ।
जी जी।
ਚਲੋ ਖੈਰ, ਹੋਰ ਲੋਕਾਂ ਨਾਲ ਵੀ ਇੱਥੇ ਗੱਲਬਾਤ ਕਰ ਰਹੇ ਹਾਂ, ਕਿਵੇਂ ਉਹ ਦੇਖਦੇ ਨੇ ਕੱਲ ਦੇ ਇਸ ਵਰਤ ਨੂੰ ਖਾਸ ਬਣਾਉਣ ਵਾਸਤੇ ਕੀ ਕੁਝ ਰੱਖਿਆ, ਕੋਈ ਸਰਪ੍ਰਾਈਜ਼ ਆਪਣੇ ਹਸਬੰਡ ਵਾਸਤੇ ਕੁਝ?
बिल्कुल सरप्राइज रखा है, क्यों नहीं सरप्राइज रखा होगा। हाँ, वो घर जाके जब वो आएंगे तब सरप्राइज हम देंगे और ऑब्वियसली हस्बैंड भी सरप्राइज हमें अ, देते हैं और ये ईयर का सबसे वास्ट और सबसे अच्छा फेस्टिवल होता है और मुझे बहुत अच्छा लगता है लिटरली।
ਕਿੰਨੇ ਪੈਸੇ ਕਢਵਾਏ?
<laughs> जितने भी दे दो उतना ही कम है, बट हाँ।
ਖਾਸ ਕਰਕੇ ਕੱਲ ਦੇ ਦਿਨ ਨੂੰ ਲੈ ਕੇ ਕਾਫੀ ਜੇਬ ਤੋਂ ਪੈਸੇ।
नहीं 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 नहीं, वो हमेशा मेरी विश पूरी करते हैं।
ਅੱਛਾ।
हाँ जी।
ਚਲੋ, I hope ਬਾਕੀ ਜਿਹੜੀਆਂ ਵਿਸ਼ ਰਹਿੰਦੀਆਂ ਹੈਗੀਆਂ ਉਹ ਵੀ ਪੂਰੀਆਂ ਹੋਣ। ਤੁਸੀਂ ਕਿਵੇਂ ਦੇਖਦੇ ਹੋ ਜੀ, ਅਹ ਕਿਉਂਕਿ ਕਾਫੀ ਚਾਹਣ ਵਾਲੇ ਨੇ ਹੈਗੇ ਤੁਹਾਨੂੰ ਵੀ, ਲਵੰਨਿਆਂ ਨੂੰ ਵੀ, ਕਿਉਂਕਿ ਲੰਬੇ ਸਮੇਂ ਤੋਂ ਇੰਤਜ਼ਾਰ ਰਹਿੰਦਾ ਮਹਿਲਾਵਾਂ ਨੂੰ, ਖਾਸ ਕਰਕੇ ਤੁਹਾਨੂੰ ਵੀ ਇੰਤਜ਼ਾਰ ਰਹਿੰਦਾ ਵੀ ਕਦੋਂ ਕ- ਅਸੀਂ ਕਾਰਨਰ ਤੇ ਜਾਈਏ ਤੇ।
ਜੀ। ਬਿਲਕੁਲ, ਇੰਨਾ ਸਾਰੇ ਸਾਨੂੰ ਪਿਆਰ ਦੇ ਰਹੇ ਹੈ ਕਿ ਸਾਨੂੰ ਛੇ ਛੇ ਮਹੀਨੇ ਪਹਿਲੇ ਹੀ ਕਾਲਸ ਆਣਾ ਪਿਆ, ਆਪ ਲਗਾ ਰਹੇ ਹੋ ਨਾ ਸਟਾਲ, ਲਗਾ ਰਹੇ ਹੋ ਨਾ। ਤੇ ਵੀ ਆਰ ਬਲੈਸਡ ਕਿ ਅਸੀਂ ਸਾਰਿਆਂ ਲਈ ਇੰਨਾ ਕਰ ਪਾਉਂਦੇ ਹਾਂ ਔਰ ਸਾਡਾ ਬੈਸਟ ਜਾਂਦਾ ਹੈ, ਹਮੇਸ਼ਾ ਬੈਸਟ ਜਾਂਦਾ, ਸਾਰੇ ਸਾਨੂੰ ਬਹੁਤ ਪਿਆਰ ਦਿੰਦੇ ਆ ਔਰ ਆਈ ਵਿਸ਼ ਹਮੇਸ਼ਾ ਮਿਲਦਾ ਰਹੇ ਪਿਆਰ।
ਤੁਸੀਂ ਕੁਝ ਖਾਸ ਰੱਖਿਆ?
ਖਾਸ ਇਦਾਂ ਦਾ ਕੁਝ ਨਹੀਂ, ਅਸੀਂ ਬਸ ਮਹਿੰਦੀ ਉਹਨਾਂ ਨੂੰ ਖਾਸ ਦੇ ਦਈਏ, ਸਭ ਖਾਸ ਕੁਝ ਨਹੀਂ ਹੈਗਾ।
ਨਹੀਂ, ਆਪਣੇ
ਨਹੀਂ, ਕੁਝ ਨਹੀਂ, ਮੈਂ ਨਹੀਂ ਕੀਤਾ, ਨਹੀਂ।
ਕੁਝ ਖਾਸ?
ਨਹੀਂ, ਖਾਸ ਨਹੀਂ, ਹੁਣ ਪੁਰਾਣੇ ਹੋ ਗਿਆ ਸਭ।
ਪੁਰਾਣੇ ਹੋ ਗਏ, ਫਿਰ ਵੀ ਸਰਪ੍ਰਾਈਜ਼ ਦੇ ਦਿਓ ਤੁਸੀਂ।
ਸਰਪ੍ਰਾਈਜ਼ ਲਵਾਂਗੇ।
ਅੱਛਾ, ਲੈਣਾ ਹੈ।
ਮੈਂ ਦੇਣਾ ਨਹੀਂ, ਮੈਂ ਲੈਣਾ ਹੈ।
ਬਿਲਕੁਲ, ਤੇ ਇਸ ਵੇਲੇ ਮਾਹੌਲ ਜਿਹੜਾ ਆ ਅ, ਜਲੰਧਰ ਸ਼ਹਿਰ ਦਾ ਜੇ ਗੱਲ ਕਰੀਏ ਔਰ ਜਲੰਧਰ ਸ਼ਹਿਰ ਦੇ ਦਿਲ ਦੀ ਗੱਲ ਕਰੀਏ ਮਾਡਲ ਟਾਊਨ ਦੀ, ਇਸ ਵੇਲੇ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਔਰ ਮਹਿਲਾਵਾਂ ਬਾਹਰ ਨਿਕਲੀਆਂ ਨੇ ਘਰਾਂ ਦੇ ਵਿੱਚੋਂ ਅ, ਪੈਸੇ ਲੈ ਕੇ ਔਰ ਤਰ੍ਹਾਂ ਤਰ੍ਹਾਂ ਦੀ ਖਰੀਦਦਾਰੀ ਹੈਗੀ ਜਿਹੜੀ ਉਹ ਕੱਲ ਦੇ ਅ, ਕਰਵਾਚੌਥ ਦੇ ਵਰਤ ਨੂੰ ਲੈ ਕੇ ਕੀਤੀ ਜਾ ਰਹੀ ਹੈ ਔਰ ਨਾਲ ਦੀ ਨਾਲ ਅ, ਤਰ੍ਹਾਂ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ, ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਹੈਗੇ ਨੇ ਉਹ ਆਪਣੇ ਹੱਥਾਂ ਤੇ ਬਣਵਾਏ ਜਾ ਰਹੇ ਨੇ, ਮਹਿੰਦੀ ਲਗਵਾਈ ਜਾ ਰਹੀ ਹੈ। ਔਰ ਕੱਲ ਦਾ ਦਿਨ ਕਿਹੋ ਜਿਹਾ ਰਹਿਣ ਵਾਲਾ ਇਹ ਕੱਲ ਦੱਸਾਂਗੇ, ਪਰ ਫਿਲਹਾਲ ਇਸ ਵੇਲੇ ਤਸਵੀਰਾਂ ਜਿਹੜੀਆਂ ਬਹੁਤ ਖਾਸ ਰਹਿਣ ਵਾਲੀਆਂ ਨੇ ਕਿਉਂਕਿ ਮਹਿਲਾਵਾਂ ਆਪਣੇ ਘਰਾਂ ਦੇ ਵਿੱਚੋਂ ਨਿਕਲੀਆਂ ਨੇ, ਖਰੀਦੋ ਫਰੋਖਤ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਔਰ ਖਾਸ ਕਰਕੇ ਮਾਡਲ ਟਾਊਨ ਦੇ ਵਿੱਚ ਤਸਵੀਰਾਂ ਬਹੁਤ ਸੁੰਦਰ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।